ਫਿਰੋਜ਼ਪੁਰ ਦੇ ਵਿੱਚ ਗੁੰਡਾਗਰਦੀ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ ਤੇ ਤਾਜ਼ਾ ਮਾਮਲਾ ਫਿਰੋਜ਼ਪੁਰ ਦੇ ਪਿੰਡ ਲੁਬਰੀਵਾਲਾ ਮਰਿਆਲਾ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਟਾਂ ਪੱਥਰ ਚਲਾਉਣ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿੱਥੇ ਬੱਚਿਆਂ ਨੂੰ ਲੈ ਕੇ ਵਿਵਾਦ ਸ਼ੁਰੂ ਹੁੰਦਾ ਹੈ ਤੇ ਦੋਵਾਂ ਧਿਰਾਂ ਦੇ 5 ਤੋਂ 6 ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਪੁਲਿਸ ਦੇ ਵੱਲੋਂ ਕੇਸ ਦਰਜ ਕਰਕੇ 11 ਦੋਸ਼ੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਤਾਂ ਦੱਸਿਆ ਜਾ ਰਿਹਾ ਹੈ ਕਿ ਜਿੱਥੇ ਪੁਲਿਸ ਹਰਕਤ ਦੇ ਵਿੱਚ ਆਉਂਦੀ ਹੈ ਤਾਂ ਜਲਦ ਹੀ ਪੁਲਿਸ ਨੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਹੈ। ਇਸ ਸਬੰਧ ਵਿੱਚ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੇ ਬੱਚੇ ਗਲੀ ਦੇ ਵਿੱਚੋਂ ਲੰਘ ਰਹੇ ਸਨ ਕਿ ਗੁਆਂਢੀਆਂ ਦੇ ਵੱਲੋਂ ਬੱਚਿਆਂ ਦੇ ਨਾਲ ਗਾਲੀ ਗਲੋਚ ਸ਼ੁਰੂ ਕਰ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਘਰ ਦੇ ਵਿੱਚ ਵੜ ਕੇ ਸਮਾਨ ਤੋੜਿਆ ਭੰਨਿਆ ਗਿਆ ਤੇ ਡੰਡਿਆਂ ਤੇ ਇੱਟਾਂ ਦੇ ਨਾਲ ਹਮਲਾ ਕੀਤਾ ਗਿਆ, ਜਿਸ ਦੇ ਚੱਲਦਿਆਂ 5 ਤੋਂ 6 ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਕਿ ਸਿਵਲ ਹਸਪਤਾਲ ਭਰਤੀ ਕਰਵਾਇਆ ਗਿਆ। ਉਧਰ ਪੀੜਤ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ।
ਨਾਮ ਕੀ ਤੁਹਾਡਾ?
ਮੇਰਾ ਨਾਂ ਰਾਜੂ ਹੈ ਜੀ।
ਰਾਜੂ, ਕਿੱਥੋਂ ਦਾ ਰਹਿਣ ਵਾਲੇ?
ਇਹ ਪਿੰਡ ਲੂੰਬੜੀ ਵਾਲੇ ਦੇ ਕੋਲ ਪਲਾਟਾਂ 'ਚ।
ਹਾਂਜੀ, ਕੀ ਹੋਇਆ ਜਿਹੜੀ ਲੜਾਈ ਝਗੜਾ ਹੋਇਆ, ਇੱਟ ਰੋੜਾ ਚੱਲਿਆ ਇੱਕ ਦੂਜੇ ਤੇ, ਕੀ ਗੱਲ?
ਮਾੜੀ ਜਿਹੀ ਗੱਲ ਤੋਂ ਜੀ ਉਹਨਾਂ ਜਨਾਬ ਵੀ ਰਾਤ ਨੂੰ ਅਸੀਂ ਤਾਂ ਰੋਟੀ ਪਾਣੀ ਖਾਂਦੇ ਸੀ ਤੇ ਲੜਾਈ ਹੋਈ ਤੇ 6-7 ਦਿਨ ਹੋ ਗਏ ਨੇ, ਤੇ ਅਸੀਂ ਤਾਂ ਕਿਹਾ ਵੀ ਚਲੋ ਕੋਈ ਨਹੀਂ, ਜਵਾਕ ਜਵਾਕ ਲੜੇ, ਕੋਈ ਚੱਕਰ ਨਹੀਂ। ਉਹ ਅਸੀਂ ਤਾਂ ਰੋਟੀ ਖਾਂਦੇ ਫਿਰ ਉਹਨਾਂ ਆਣ ਕੇ ਹਮਲਾ ਹਮਲਾ ਹੀ ਕਰਤਾ। ਉਹ ਪਾਸਿਓਂ ਬੰਦੇ ਮੰਗਾਏ ਤੇ ਮੰਗਾਏ ਜਦੋਂ ਪਾਸੇ ਬੰਦੇ ਤਾਂ ਅਸੀਂ ਤਾਂ ਜਵਾਕਾਂ ਨੂੰ ਬਚਾਉਂਦੇ ਬਚਾਉਂਦੇ ਤਾਂ ਰਾੜਾ ਮਾਰ ਮਾਰ ਕੇ ਮੁਸਤਫੇ ਮੇਰਾ ਡੋਲਾ ਤੋੜਤਾ ਜੀ ਉਹਨਾਂ। ਤੇ ਬਾਕੀ ਸਾਡੇ ਤਿੰਨ ਚਾਰ ਜਣੇ ਸਿਰ ਸੁਰ ਪਾੜ ਗਏ ਨੇ। ਇੱਟ ਰੋੜਾ ਉਹਨਾਂ ਬਹੁਤ ਚਲਾਇਆ, ਅੰਦਰ ਹੀ ਤੜ ਗਿਆ ਬੰਦੇ ਸਾਡੇ। ਇੱਟ ਰੋੜਾ ਬਹੁਤ ਚਲਾਇਆ, ਜਾ ਕੇ ਵੇਖ ਵੀ ਸਕਦੇ ਇੱਟ ਰੋੜਾ ਕਿੰਨਾ ਚਲਾਇਆ।
ਕਿੰਨੀ ਕੁ ਇੱਟ ਰੋੜੇ ਦੀ ਬਰਸਾਤ ਹੋਈ?
ਬਹੁਤ ਜ਼ਿਆਦਾ ਹੋਈ ਜੀ। ਉਹ ਘੱਟੋ ਘੱਟ 30-35 ਜਣੇ ਉਹ ਛੱਤਾਂ 'ਤੇ ਚੜ੍ਹ ਗਏ, ਤਾਂ ਅਸੀਂ ਛੇ ਸੱਤ ਜਣੇ ਸਾਡੇ ਵੱਸੋਂ ਗੱਲ ਬਾਹਰ ਹੋ ਗਏ। ਫਿਰ ਉਦੋਂ ਫਿਰ ਸੱਟਾਂ ਸੁੱਟਾਂ ਲੱਗ ਗਈਆਂ ਤਾਂ ਅਸੀਂ ਫਿਰ ਪਿਛਾਂਹ ਹਟ ਗਿਆ ਤੇ ਫਿਰ ਇੱਟ ਰੋੜਾ ਘਰਾਂ 'ਚ ਚਲਾਈ ਗਿਆ, ਉਹ ਸਾਰੀ ਰਾਤ ਹੀ ਚਲਾਈ ਗਏ।
ਇਹ ਕਿੰਨੇ ਕੁ ਜਿਹੜੇ ਜ਼ਖਮੀ ਹੋਏ ਆ ਇੱਟ ਰੋੜੇ ਨਾਲ?
ਸਾਡੇ ਹੋਏ ਨੇ ਜੀ ਪੰਜ ਜਣੇ ਆ ਅਸੀਂ।
ਪੰਜ ਜਣੇ ਜ਼ਖਮੀ ਹੋਏ।
ਮੇਰੇ ਜ਼ਿਆਦਾ ਸੱਟ ਲੱਗ ਗਈ, ਮੇਰੇ ਉਹਨਾਂ ਰਾੜਾ ਰੂੜਾ ਮਾਰੀਆਂ, ਡੋਲਾ ਤੋੜਤਾ ਜੀ।
ਹਾਂ।
ਛੇ ਸੱਤ ਜਣੇ ਗਲ ਪੈ ਗਏ ਆਣ ਕੇ ਮੇਰੇ ਘਰੇ ਦੇ।
ਕੀ ਗੱਲ ਕੀ ਹੋਈ ਜਿਹੜੀ ਲੜਾਈ ਝਗੜੇ ਦਾ?
ਗੱਲ ਮਾੜੀ ਜਿਹੀ ਜਵਾਕ ਜਵਾਕ ਲੜੇ ਕਿਤੇ ਸਕੂਲੇ।
ਬੱਚਿਆਂ ਨੂੰ ਲੈ ਕੇ ਹੋਈ?
ਹਾਂ, ਬੱਚੇ ਹੀ ਲੜੇ ਨੇ ਸਕੂਲੇ ਕਿਤੇ, ਮਾੜੇ ਨਿੱਕੇ ਨਿੱਕੇ ਨੇ, ਤੇ ਉਹਨਾਂ ਤੋਂ ਗੱਲ ਵਧੀ ਏ ਤੇ ਇੱਥੋਂ ਉਹਨਾਂ ਰਿਸ਼ਤੇਦਾਰਾਂ ਦੇ ਸੱਦ ਲੈ ਤੇ ਇੱਥੋਂ ਕੁੱਟਮਾਰ ਕਰਨੀ ਸ਼ੁਰੂ ਕਰਤੀ ਜੀ, ਰੋੜਾ ਚਲਾਉਣਾ ਸ਼ੁਰੂ, ਬਨੇਰੇ ਭੰਨ ਭੰਨ ਕੇ ਆਪਦੇ ਸਾਡੇ ਘਰਾਂ 'ਚ ਸੱਟੇ ਜੀ।
ਕਿੰਨੀ ਕੁ ਗੁੰਡਾਗਰਦੀ ਹੋਈ?
ਬਹੁਤ ਜ਼ਿਆਦਾ ਹੋਈ ਹੈ ਜੀ ਇੰਨੀ।
ਸਮਾਨ ਵੀ ਭੰਨ ਤੋੜ ਹੋਈ?
ਹਾਂਜੀ, ਇਸ ਮੋਟਰਸਾਈਕਲ ਭੰਨੇ ਗਏ, ਟੈਂਕੀਆਂ ਭੰਨੀਆਂ ਗਈਆਂ, ਸ਼ੀਸ਼ੇ ਬਾਰੀਆਂ ਭੰਨਤੀਆਂ ਜੀ। ਉਹਨਾਂ ਦੁਕਾਨ ਵੀ ਲੁੱਟ ਲਈ ਸਾਡੀ। ਦੁਕਾਨ ਸੀ ਚਾਚੇ ਕੀ, ਉਹ ਵੀ ਲੁੱਟੀ ਗਈ, ਪੈਸੇ ਵੀ ਦੁਕਾਨ 'ਚ ਸੌਦਾ ਵੀ ਕੱਢ ਲਿਆ ਜੀ। ਤਾਂ ਅੰਦਰਾਂ 'ਚ ਵੜ ਗਿਆ ਜੀ, ਜਦੋਂ ਇੱਟ ਰੋੜਾ ਬਹੁਤ ਚੱਲਦਾ ਪਿਆ ਸੀਗਾ ਜੀ।
ਹੂੰ ਹੂੰ।
ਸਾਡੇ ਵੱਸੋਂ ਗੱਲ ਬਾਹਰ ਹੋ ਗਈ, ਫਿਰ ਅਸੀਂ ਤਾਂ ਅੰਦਰਾਂ 'ਚ ਵੜ ਗਏ।
ਹੁਣ ਕੀ ਮੰਗਦੇ ਤੁਸੀਂ?
ਮੰਗ ਤਾਂ ਸਾਡੀ ਇਹ ਹੈ ਜੀ, ਇਨਸਾਫ ਚਾਹੀਦਾ ਸਾਨੂੰ ਜੀ ਜਨਾਬ।
ਕਿੰਨੇ ਦਿਨ ਤੋਂ ਲਗਾਤਾਰ ਲੜਾਈ ਹੋਈ?
ਇਹ ਲੜਾਈ 3-4 ਦਿਨ ਹੋ ਗਏ ਜੀ।
ਲਗਾਤਾਰ ਇੱਟਾਂ ਰੋੜੇ ਚੱਲ ਰਹੇ?
ਹਾਂਜੀ, ਇੱਟਾਂ ਰੋੜੇ ਚੱਲ ਰਹੇ ਨੇ।
ਕਿੰਨੇ ਕੁ ਦਿਨ ਵਿੱਚ ਖਾਲੀ ਪੈਂਦੇ ਆ?
ਇੱਕ ਅੱਧਾ ਦਿਨ ਹੀ ਜਾਂਦਾ ਜੀ ਬਸ।
ਰੋਜ਼ ਚੱਲਣੇ ਸ਼ੁਰੂ ਹੋ ਜਾਂਦੇ?
ਹਾਂਜੀ।
ਪੁਲਿਸ ਕੁਛ ਨਹੀਂ ਕਰਦੀ?
ਪੁਲਿਸ ਤਾਂ ਗਈ ਮਾੜਾ ਜਿਹਾ ਤੇ ਚਲੋ ਜੀ ਉੱਥੋਂ ਹੀ ਮੁੜ ਮੁੜ ਕੇ ਆ ਗਈ ਬਸ। ਉਹਨਾਂ ਸਾਡੇ ਬੰਦੇ ਬਾਹਰ ਜ਼ਰੂਰ ਪੁਲਿਸ ਨੇ ਅੰਦਰੋਂ ਕਢਾਏ ਨੇ।
ਹਾਂ।
ਉਹ ਤੋਂ ਬਾਅਦ ਫੇਰ ਉਹ ਹਾਲ, ਕੋਈ ਸੁਣਵਾਈ ਨਹੀਂ ਹੁੰਦੀ ਪਈ ਸਹੀ ਤਰ੍ਹਾਂ, ਕੋਈ ਕੁਛ ਨਹੀਂ ਹੁੰਦਾ ਪਿਆ ਜੀ।
ਹੁਣ ਕਾਰਵਾਈ ਇਹਨਾਂ ਸਖਤ ਹੋਣੀ ਚਾਹੀਦੀ।
ਹਾਂਜੀ, ਹੋਣੀ ਚਾਹੀਦੀ, ਸਖਤ ਹੋਣੀ ਚਾਹੀਦੀ ਕਾਰਵਾਈ ਇਹਨਾਂ 'ਤੇ ਜੀ।
ਜਸਵਿੰਦਰ ਕੌਰ ਜੀ।
ਉਧਰ ਕਿੱਥੋਂ ਦਾ ਰਹਿਣ ਵਾਲੇ?
ਜੀ, ਮੈਂ ਪਿੰਡ ਲੂੰਬੜੀ ਵਾਲੇ ਮਰਲਿਆਂ ਚੋਂ।
ਕੀ ਹੋਇਆ ਜਿਹੜੀ ਇੱਟਾਂ ਦੀ ਇੰਨੀ ਕੁ ਬਰਸਾਤ ਹੋਈ, ਕੀ ਕਾਰਨ ਹੋ ਗਿਆ?
ਵੀਰ ਜੀ, ਸਾਨੂੰ ਕੋਈ ਪਤਾ ਨਹੀਂ, ਮੈਂ ਤਾਂ ਘਰੇ ਰੋਟੀ ਲਾਉਂਦੀ ਪਈ ਸੀਗੀ। ਮੁੰਡੇ ਆਏ ਆ, ਕਹਿੰਦੇ ਵੀ ਚਾਚਾ ਆਪਣੇ ਗਲ ਪੈ ਗਏ ਆਣ ਕੇ। ਇੰਨੀ ਗੱਲ ਹੀ ਹਜੇ ਕਰਦੇ ਗਏ ਆ ਅਸੀਂ ਤਾਂ ਹਜੇ। ਮੈਨੂੰ ਮੁੰਡਾ ਨਾ ਮੇਰਾ ਦਿਓਰ ਖਿੱਚਦਾ ਬਬਲ ਤੇ ਮੇਰੇ ਇੱਟਾਂ ਵੱਜਣੀਆਂ ਸੀ, ਸੱਟ ਉਹਦੇ ਲੱਗ ਗਈ। ਤੇ ਇਹਨਾਂ ਨੇ ਸਾਹਮਣੇ ਸਰਜੀਤ ਏ, ਸਾਵਣ ਕੇ ਇਹਨਾਂ ਨੇ ਉਧਰ ਮੰਗੂ ਕੇ ਰੰਗਾ ਏ, ਹਾਂਜੀ ਰੰਗਾ ਏ, ਇਹਨਾਂ ਨੇ ਇੱਟਾਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ।
ਹਾਂ, ਸਾਰੇ ਆ ਰੰਗਾ।
ਮੈਂ ਭੱਜ ਕੇ ਆਪਦੇ ਅੰਦਰ ਵੜੀ ਆ, ਮੈਂ ਆਪਦੇ ਬੰਦੇ ਨੂੰ ਬਾਹਰ ਨਹੀਂ ਨਿਕਲਣ ਦਿੱਤਾ। ਇਹਨਾਂ ਨੇ ਜੋ ਸਾਡੇ ਘਰ ਦੀ ਤੋੜ ਭੰਨ, ਗਿੱਲਾ ਤੋਂ ਬੰਦੇ ਆਏ, ਰੱਜੀ ਵਾਲੇ ਆਏ, ਹਸਤੀ ਵਾਲੇ ਆਏ ਆ।
ਪਹਿਲਾਂ ਗਿੱਲਾ ਤੋਂ ਬੰਦੇ ਮੰਗਾਏ ਨਾ ਰੱਜੀ ਵਾਲੇ ਹਾਂ ਤੇ
ਕਿੰਨੇ ਕੁ ਬੰਦੇ ਜਿਹੜੇ ਇੱਟਾਂ ਚਲਾਉਂਦੇ?
ਜਾਣੀ ਕਿ 40-50 ਬੰਦੇ ਸੀ ਜੀ।
ਇੰਨੀ ਕੁ ਬਰਸਾਤ ਹੋਈ ਇੱਟਾਂ ਦੀ?
ਹਾਂਜੀ, ਅਸੀਂ ਮਸਾਂ ਅਸੀਂ ਅੰਦਰ ਨਾ ਸਰ ਵੜਦੇ ਤੇ ਸਾਨੂੰ ਉਂਝ ਹੀ ਮਾਰ ਦੇਣਾ ਸੀ। ਸਾਡਾ ਇਹ ਮਸਲਾ ਕੋਈ ਹੱਲ ਕਰੇ ਜੇ, ਸਾਡੀ ਕੋਈ ਪੁਲਿਸ ਦੀ ਕਾਰਵਾਈ ਨਹੀਂ ਹੁੰਦੀ, ਕੋਈ ਸੁਣਦੀ ਨਹੀਂ।
ਹਾਂ, ਕੁਛ ਨਾ ਜੰਡੇਰਾ ਚ ਪੰਚਾਇਤ ਦੇ ਬੰਦੇ ਆਏ ਨੇ।
ਜਨੇਰਾ ਤੋਂ ਪੰਚਾਇਤ ਦੇ ਬੰਦੇ ਸੱਦੇ ਆਣ ਕੇ, ਉਹ ਵੀ ਅੰਦਰ ਤੜ ਗਏ।
ਮੌਜੂਦਾ ਸਰਪੰਚ ਆਇਆ ਗਿਆ, ਉਹ ਵੀ ਅੰਦਰ ਤਾੜਿਆ ਗਿਆ ਜੀ, ਉਹਦੇ ਤੇ ਵੀ ਹਮਲਾ ਕੀਤਾ ਗਿਆ।
ਇਹਨਾਂ ਨੇ ਉਹਨਾਂ ਦਾ ਵੀ ਡਰ ਨਹੀਂ ਸਰ ਮੰਨਿਆ।
ਉਹਨਾਂ ਦੀ ਵੀ ਗੱਲ ਨਹੀਂ।
ਇਹਨਾਂ ਨੇ ਉਹਨਾਂ ਦੇ ਬੈਠਾ ਵੀ ਉਹ ਵੀ ਸਾਡੇ ਅੰਦਰਾਂ 'ਚ ਵੜੇ ਰਹੇ ਆ ਤੇ ਉਹਨਾਂ ਦੇ ਵੀ ਇੱਟ ਵੱਜੀ ਆ ਤੇ ਉਹ ਮੁੜ ਕੇ ਸਾਨੂੰ ਪੁਲਿਸ ਨੇ ਆਣ ਕੇ ਅੰਦਰਾਂ 'ਚੋਂ ਕੱਢਿਆ ਏ।
ਉਹਦੇ ਵੀ ਇੱਟ ਪੈਰ ਤੇ ਵੱਜੀ।
ਨਹੀਂ ਤੇ ਇਹਨਾਂ ਨੇ ਸਾਨੂੰ ਸਾਰੀ ਰਾਤ ਨਹੀਂ ਸੀ ਅੰਦਰੋਂ ਨਿਕਲਣ
ਤੇ ਪੁਲਿਸ ਆ ਗਈ।
ਕੀ ਵਜ੍ਹਾ ਕੀ ਸੀ ਜਿਹੜੀ ਇੱਟ?
ਦੇਣਾ। ਲੰਘਣ ਟੱਪਣ ਤੋਂ ਸਰ ਜੀ ਹੁਣ ਵੀ ਆਂਦੇ ਅਸੀਂ ਉਸ ਗਲੀ ਦੇ ਵਿੱਚ ਲੰਘਣ ਦੇਣਾ, ਜਵਾਕਾਂ ਤੋਂ ਲੜਾਈ ਚੱਲੀ ਆਉਂਦੀ ਆ, ਇਹ ਉਹੀ ਸਾਡੇ ਨਾਲ ਵੈਰ ਕੱਢੀ ਆਉਂਦੇ ਆ।
ਪਿੰਡ ਲੂੰਬੜੀ ਵਾਲਾ ਮਰਲੇ ਜੀ, ਜੱਗਾ ਮੇਰਾ ਨਾਮ ਆ, ਲੂੰਬੜੀ ਵਾਲੇ ਪਿੰਡ ਦੇ ਰਹਿਣ ਵਾਲਾ ਜੀ ਮੈਂ।
ਹਾਂਜੀ।
ਕਾਰਨ ਬੱਚਿਆਂ ਦੀ ਲੜਾਈ ਹੋਈ ਸੀ ਜੀ, ਬੱਚਿਆਂ ਤੋਂ ਇੱਟਾਂ ਰੋੜੇ ਚੱਲੇ ਨੇ। ਸਾਡਾ ਬੱਚਾ ਇੱਕ 10ਵੀਂ ਕਲਾਸ 'ਚ ਪੜ੍ਹਦਾ, ਇੱਕ 9ਵੀਂ ਕਲਾਸ 'ਚ ਪੜ੍ਹਦਾ ਜੀ। ਇੱਕ ਰੰਗੂ ਨਾਂ ਦਾ ਹੈਗਾ 35 ਸਾਲ ਦਾ ਬੰਦਾ ਜੀ, ਉਹ ਸਾਡੇ ਬੱਚਿਆਂ ਦੇ ਗਲ ਪੈਂਦਾ ਜੀ। ਬੱਚਿਆਂ ਦੀ ਲੜਾਈ ਹੋਈ, ਉਹਨਾਂ ਦੇ ਬੱਚੇ ਵੀ ਉੱਥੇ ਸਕੂਲੇ ਪੜ੍ਹਦੇ ਜੀ। ਬੱਚਿਆਂ ਦੀ ਰੰਜਿਸ਼ ਹੈ, ਇੱਕ ਦੂਜੇ ਨਾਲ ਲੜਦੇ ਨੇ। ਇਹ ਸਾਡੇ ਬਾਹਰੋਂ ਬੰਦੇ ਇਹਨਾਂ ਨੇ ਅੱਗੇ ਵੀ ਇਹਨਾਂ ਨੇ ਲੜਾਈ ਸਾਡੇ ਨਾਲ ਕੀਤੀ, 30-35 ਬੰਦੇ ਲਿਆ ਕੇ ਇਹਨਾਂ ਲੜਾਈ ਕੀਤੀ ਜੀ। ਸਾਡੇ 'ਤੇ 25 ਦਾ ਪਰਚਾ ਪਾਇਆ ਜੀ। ਆਪੇ ਇਹਨਾਂ ਨੇ ਬਾਂਹ ਤੋੜ ਕੇ ਸਰਬਜੀਤ ਕੌਰ ਦੀ ਇਹਨਾਂ ਦਾਖਲ ਕਰਵਾਇਆ। ਜੇ ਸਾਡੇ ਨਾਲ ਲੜਾਈ ਹੁੰਦੀ ਤਾਂ ਅਸੀਂ ਕੋਈ ਦਾਖਲ ਨਾ ਹੁੰਦੇ, ਅਸੀਂ ਕੋਈ ਸਾਡਾ ਬੰਦਾ ਦਾਖਲ ਨਹੀਂ ਹੋਇਆ, ਨਾ ਸਾਨੂੰ ਕੋਈ ਪਤਾ ਹੀ ਹੈ ਜੀ। ਹੁਣ ਵੀ 25 ਤਰੀਕ ਨੂੰ ਮੈਂ ਚੰਡੀਗੜ੍ਹ ਸੀ, ਮੇਰੀਆਂ ਲੋਕੇਸ਼ਨਾਂ ਚੈੱਕ ਕਰ ਲੈਣ। ਹਰਜਵੰਤ ਕੌਰ ਮੈਡਮ ਨੂੰ ਮੈਂ ਉੱਥੇ ਲੋਕੇਸ਼ਨ ਵੀ ਪਾਈ ਸੀ, ਚੰਡੀਗੜ੍ਹ ਸੀਗਾ। ਇਹਨਾਂ ਨੇ ਰਾਤ 9 ਵਜੇ ਦੇ ਤਕਰੀਬਨ ਪਿੰਡ ਹਮਲਾ ਬੋਲਤਾ, ਬਾਹਰੋਂ ਬੰਦੇ ਲਿਆ ਕੇ ਸਾਡੇ ਬੰਦੇ ਪੰਜਾਂ ਦੇ ਸੱਟਾਂ ਮਾਰੀਆਂ, ਇੱਕ ਦੇ ਬਾਂਹ ਵੀ ਰਾਜੂ ਦੀ ਤੋੜ ਦਿੱਤੀ ਗਈ ਹੈ ਜੀ।
ਹੂੰ।
ਇੱਕ ਬੇਟੀ ਦਾ ਨਾਂ ਗਲਤ ਲੈ ਰਹੇ ਨੇ ਜੀ ਬੱਚਿਆਂ ਦਾ। ਇਹਨਾਂ ਦੀ ਬੇਟੀ ਹੈਗੀ ਆ ਜੀ ਸਾਨੀਆ, ਮੇਰਾ ਹੈਗਾ ਜੀ ਭਰਾ ਦਾ ਬੇਟਾ ਰਾਜਪਾਲ, ਉਹਦੇ ਨਾਲ ਉਹਦੇ ਸਰਬੰਧ ਆ ਜੀ।
ਹੂੰ।
ਉਹ ਸਾਡੇ ਘਰੇ ਆ ਜਾਂਦੀ ਜੀ, ਕਈ ਯਾਰ ਉਹ ਘਰੋਂ ਲੈ ਕੇ ਗਏ ਨੇ ਜੀ, ਮੁੜ ਮੁੜ ਕੇ ਘਰੇ ਆਉਂਦੀ ਜੀ, ਮੈਂ ਇਹਦੇ ਨਾਲ ਵਿਆਹ ਕਰਾਉਣਾ ਜੀ।
ਰੰਜਿਸ਼ ਉਹ ਰੱਖਦੇ ਨੇ।
ਰੰਜਿਸ਼ ਉਹ ਰੱਖਦੇ ਜੀ, ਇਹ ਸਾਡੇ ਗਲ ਪੈਂਦੇ ਜੀ, ਧਮਕੀਆਂ ਵੀ ਸਾਨੂੰ ਦਿੰਦੇ, ਸਾਡੇ ਮੁੰਡੇ ਰਾਜਪਾਲ ਨੂੰ ਵੀ ਧਮਕੀਆਂ ਦਿੰਦੇ ਜੀ ਅਸੀਂ ਮਾਰ ਦਿਆਂਗੇ ਜੀ। ਮੈਂ ਇਹ ਬੇਨਤੀ ਕਰਦਾ ਜੀ, ਜੇ ਕੱਲ੍ਹ ਨੂੰ ਮੁੰਡਾ ਸਾਡਾ ਮਾਰ ਦਿੱਤਾ ਗਿਆ, ਪਰਚਾ ਇਹਨਾਂ 'ਤੇ ਹੋਣਾ ਚਾਹੀਦਾ ਜੀ। ਜੋ ਵੀ ਹੋਈ ਕਾਰਵਾਈ ਇਹਨਾਂ 'ਤੇ ਪਾਵਾਂਗੇ ਜੀ ਅਸੀਂ, ਠੀਕ ਹੈ ਜੀ।
ਹੂੰ। ਹੋਰ ਪੁਲਿਸ ਵੱਲੋਂ ਕੋਈ ਗ੍ਰਿਫਤਾਰੀ ਵੀ ਕੀਤੀ ਗਈ ਕਿਸੇ ਦੀ ਅਜੇ ਤੱਕ?
ਉਦਣ ਜੀ ਮੈਡਮ ਹਰਜਵੰਤ ਕੌਰ ਆਈ ਸੀ ਜੀ, ਮੋਟਰਸਾਈਕਲ ਵੀ ਦੋ ਬਰਾਮਦ ਇਹਨਾਂ ਕੋਲੋਂ ਚੋਰੀ ਦੇ ਹੋਏ ਨੇ ਜੀ, ਗੋਰੀ ਕੇ ਘਰੋਂ ਜੀ। ਮੁੰਡਾ ਉੱਥੋਂ ਦਾ ਗੋਰੀ, ਉਹਨਾਂ ਦੇ ਘਰੋਂ ਦੋ ਮੋਟਰਸਾਈਕਲ ਵੀ ਬਰਾਮਦ ਕੀਤੇ ਗਏ ਨੇ ਚੋਰੀ ਦੇ। ਉਹਨਾਂ ਦੇ ਘਰੋਂ ਕਾਪੇ ਕਿਰਪਾਨਾਂ ਵੀ ਮੈਡਮ ਹਰਜਵੰਤ ਕੌਰ ਜਿਹੜੀ ਆ ਉਹ ਲੈ ਕੇ ਗਈ ਆ ਜੀ, SI ਆ ਜੀ ਉਹ ਮੌਕੇ ਦੀ।
ਕੋਈ ਕਾਰਵਾਈ ਨਹੀਂ ਉਹਨਾਂ ਨੇ ਕੀਤੀ?
ਕੋਈ ਕਾਰਵਾਈ ਨਹੀਂ ਜੀ ਪਾਈ ਗਈ। ਅੱਜ ਸੁਬਾਹ ਤੜਕੇ 9 ਵਜੇ ਦੇ ਤਕਰੀਬਨ 8:30 ਵਜੇ ਦੇ ਫੜਨ ਗਈ ਸੀ, ਬੂਹਿਆਂ ਨੂੰ ਹੱਥ ਲਾ ਲਾ ਕੇ ਫੋਟੋਆਂ ਖਿਚਾ ਕੇ ਮੁੜ ਕੇ ਆ ਗਈ ਜੀ।
ਕਹਿੰਦੀ ਮੈਂ SHO ਨੂੰ ਫੋਟੋਆਂ ਪਾਉਣੀਆਂ, ਮੈਂ ਉੱਥੇ ਗਈ ਸੀਗੀ ਰੇਡ ਕਰਨ ਵਾਸਤੇ, ਪਰ ਬੰਦਾ ਸਾਰੇ ਘਰੇ ਬੈਠੇ ਸੀ ਜੀ, ਕਿਸੇ ਨੂੰ ਵੀ ਉਹ ਫੜ ਕੇ ਨਹੀਂ ਜੀ ਲੈ ਕੇ ਆਈ।
ਹੁਣ ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਹੈ ਜੀ ਇਹਨਾਂ ਤੇ ਕਾਰਵਾਈ ਪਾਈ ਜਾਵੇ। ਸਾਡੇ ਬੱਚਿਆਂ ਨੂੰ ਇਹ ਖਰਾਬ ਕਰਦੇ ਨੇ, ਇਹ ਨਾ ਕਰਨ। ਸਾਡੇ ਨਿੱਕੇ ਨਿੱਕੇ ਬੱਚੇ ਨੇ, ਸਾਨੂੰ ਤਾਂ ਇਹ ਰਾਹ ਰੋਕ ਕੇ ਕਦੀ ਮੁੱਛਾਂ ਨੂੰ ਵੱਟ ਚੜਾਉਂਦੇ ਨੇ, ਜਨਾਨੀਆਂ ਕੂੜਾ ਸਿੱਟਣ ਜਾਂਦੀਆਂ ਉਹਨਾਂ ਨੂੰ ਮੁੱਛਾਂ ਨੂੰ ਵੱਟ ਚੜਾਉਂਦੇ ਨੇ। ਇੱਕ ਗੋਰੀ ਨਾਂ ਦਾ ਮੁੰਡਾ ਇਹਨਾਂ ਦਾ, ਸਾਨੂੰ ਬਹੁਤ ਹੀ ਪਰੇਸ਼ਾਨ ਕਰ ਰਹੇ ਨੇ ਜੀ।
ਉਹਨਾਂ ਕਾਰਵਾਈ ਸਖਤ ਹੋਣੀ ਚਾਹੀਦੀ ਹੈ।
ਸਖਤ ਚਾਹੇ ਮੈਂ SHO ਸਾਹਿਬ ਨੂੰ ਵੀ ਬੇਨਤੀ ਕਰਦਾ ਜੀ, ਇਹਨਾਂ ਦੇ ਸਖਤ ਕਾਰਵਾਈ ਕਰਕੇ ਇਹਨਾਂ ਦੇ ਪਰਚੇ ਕਰੇ ਜਾਣ ਜੀ। ਇੱਕ ਸਾਡੀ ਕਰਿਆਨੇ ਦੀ ਦੁਕਾਨ ਵੀ ਮਾਮਾ ਜੀ ਦੀ ਭੰਨ ਦਿੱਤੀ ਜੀ, ਸਾਰਾ ਸਮਾਨ ਵੀ ਇਹ ਲੁੱਟ ਕੇ ਲੈ ਗਏ ਜੀ ਉਹਨਾਂ ਦਾ।
ਸ਼ਰੇਆਮ ਗੁੰਡਾ
ਸ਼ਰੇਆਮ ਗੁੰਡਾਗਰਦੀ ਕਰੀ, 15,000 ਰੁਪਈਆ ਵੀ ਲੈ ਗਏ ਉਹਦਾ ਲੁੱਟ ਕੇ ਜੀ।
ਉਹ ਕਾਰਵਾਈ ਨਹੀਂ ਹੋਈ?
ਕੋਈ ਕਾਰਵਾਈ ਨਹੀਂ ਜੀ। ਇਹ ਚਿੱਟਾ ਵੇਚਦੇ ਨੇ ਜੀ, ਪੋਸਤ ਵੇਚਦੇ, ਸ਼ਰਾਬਾਂ ਵੇਚਦੇ ਨੇ ਜੀ, ਨਸ਼ਾ ਵੇਚਣ ਵਾਲੇ ਬੰਦੇ ਨੇ ਜੀ।
ਨਸ਼ਾ ਵੇਚਣ
ਐਡੇ ਕੁ ਬੰਦੇ ਪਿੰਡ ਦੇ ਵਿੱਚ ਮਾੜੇ, ਇਹਨਾਂ ਨੂੰ ਲੋਕ ਬੱਕਰੇ ਕਹਿੰਦੇ ਨੇ, ਬੱਕਰੇ ਦੀਆਂ ਔਲਾਦਾਂ ਕਹਿੰਦੇ ਨੇ। ਇਹਨੇ ਆਪਦੀ ਭੂਆ ਹੀ ਇਹਨੇ ਆਪਦੇ ਘਰੇ ਰੱਖੀ ਹੋਈ ਜੀ। ਸਾਜਨ ਇਹਨਾਂ ਦਾ ਮੁੰਡਾ ਜੀ, ਉਹਨੇ ਆਪਦੀ ਸੱਕੀ ਭੂਆ ਆਪਦੇ ਘਰੇ ਰੱਖੀ ਹੋਈ ਜੀ। ਐਡੇ ਵਧੀਆ ਕਿੱਡੇ ਕੁ ਇਹਨਾਂ ਨੂੰ ਲੋਕ ਬੰਦੇ ਵਧੀਆ ਸਮਝਣਗੇ ਜਿਹਨੇ ਆਪਦੀ ਭੂਆ ਹੀ ਘਰੇ ਰੱਖੀ ਹੋਵੇ।
ਹੁਣ ਕਾਰਵਾਈ ਦਾ ਸਖਤ ਮੰਗ।
ਕਾਰਵਾਈ ਦੀ ਮੈਂ ਸਖਤ SHO ਸਾਹਿਬ ਵੱਲੋਂ ਮੰਗ ਕਰਦਾ ਵੀ ਇਹਨਾਂ ਤੇ ਕਾਰਵਾਈ ਕੀਤੀ ਜਾਏ, ਪਰਚਾ ਕਰੀ ਜਾਵੇ। ਸਾਡਾ ਜਿਹੜਾ ਕੋਈ ਮਾਮਲਾ ਹੈਗਾ ਬਿਲਕੁਲ ਗਲਤ ਨਾਂ ਲੈ ਰਹੇ ਨੇ ਜੀ, ਕੁਛ ਨਹੀਂ ਹੈਗਾ। ਇਹਨਾਂ ਦੀ ਬੇਟੀ ਸਾਨੀਆ ਸਾਡੇ ਮੁੰਡੇ ਨੂੰ ਖਰਾਬ ਕਰਦੀ ਹੈ ਜੀ। ਪਲੱਸ 2 ਵਿੱਚ ਪੜ੍ਹਦੀ ਹੈ ਜੀ ਉਹ ਲੂੰਬੜੀ ਵਾਲੇ ਪਿੰਡ ਦੇ ਵਿੱਚ। ਇਹਦਾ ਜਿਹੜਾ ਹੈਗਾ ਜੀ ਜੀਤਾ, ਇਹਦਾ ਦਾਦਾ ਜੀ, ਉਹ ਸਾਨੂੰ ਬਹੁਤ ਧਮਕੀਆਂ ਦਿੰਦਾ ਜੀ। ਇਹਨਾਂ ਨੇ ਪਿਸਤੌਲ ਦੇ ਵੀ ਸਾਨੂੰ ਧਮਕੀਆਂ ਦਿੱਤੀਆਂ। ਇੱਕ ਅਸੀਂ ਵੀਡੀਓ ਦੇ ਵਿੱਚ ਇਹਨਾਂ ਦੇ ਮੁੰਡੇ ਕੋਲੇ ਪਿਸਤੌਲ ਦੀ ਵੀਡੀਓ ਵੀ ਤੁਹਾਨੂੰ ਦਿਖਾਈ ਸੀ ਇੱਥੇ ਮੈਡਮ ਹਰਜਵੰਤ ਕੌਰ ਨੂੰ, ਉਸ ਦਿਨ ਜਦੋਂ ਰਾਤ 25 ਤਰੀਕ ਨੂੰ ਉਹਨੇ ਫਾਇਰ ਵੀ ਕੱਢੇ ਗਏ ਨੇ ਜੀ ਉਹਦੇ ਵੱਲੋਂ।
ਕਾਰਵਾਈ ਨਹੀਂ?
ਕਾਰਵਾਈ ਨਹੀਂ ਜੀ ਹੋਈ, ਬਿਲਕੁਲ ਕਾਰਵਾਈ ਨਹੀਂ ਜੀ ਇਹਨਾਂ ਨੇ ਕੀਤੀ ਗਈ।
ਹੋਣੀ ਚਾਹੀਦੀ ਹੈ।
ਹੋਣੀ ਚਾਹੀਦੀ ਜੀ, ਬਿਲਕੁਲ ਹੋਣੀ ਚਾਹੀਦੀ। ਸਾਨੂੰ ਇਹ ਬਹੁਤ ਪਰੇਸ਼ਾਨ ਕਰਦੇ ਨੇ, ਇੰਨਾ ਕੁ ਪਰੇਸ਼ਾਨ ਕਰਦੇ ਨੇ ਜੀ, ਕੋਈ ਛੱਡ ਗੱਲ ਦੇ ਸਾਡੇ ਰਾਹ ਬੰਦ ਕੀਤੇ ਜੀ।
ਇਹ 25 ਜੁਲਾਈ ਦੀ ਗੱਲ ਹੈ, ਰਾਤ ਨੂੰ 9-10 ਵਜੇ ਸਾਡੇ ਕੋਲ ਰਾਜੂ ਪੁੱਤਰ ਸੋਹਨ, ਇਹਨਾਂ ਦੇ ਬਿਆਨ ਤੇ ਅਸੀਂ ਮੁਕੱਦਮਾ ਦਰਜ ਕੀਤਾ ਹੈ। 132 ਨੰਬਰ ਮੁਕੱਦਮਾ ਦਰਜ ਹੈ। ਇਹਨਾਂ ਦੇ ਘਰ ਦੂਜੀ ਪਾਰਟੀ ਦੇ ਜੀਤੇ ਹਰੀ 11-12 ਬੰਦੇ ਬੁੜੀਆਂ ਘਰ ਆਏ, ਇੱਟਾਂ ਰੋੜੇ ਚਲਾਏ, ਹਥਿਆਰ ਸੀ ਉਹਨਾਂ ਦੇ ਕੋਲ, ਬੇਸਬਾਲ ਵਗੈਰਾ, ਕਾਫੀ ਸਮਾਨ ਦੀ ਭੰਨ ਤੋੜ ਕੀਤੀ, ਜਿਹਦੇ ਵਿੱਚ ਇਹਨਾਂ ਦੇ ਬੰਦੇ ਦੋ ਤਿੰਨ ਬੰਦਿਆਂ ਦੇ ਸੱਟਾਂ ਵੀ ਲੱਗੀਆਂ। ਇਹਨਾਂ ਦਾ ਕੋਈ ਪੁਰਾਣਾ ਰੌਲਾ, ਇਹਨਾਂ ਦੇ ਕੋਈ ਲੜਕੀ ਦੂਜੀ ਪਾਰਟੀ ਦੇ ਬੰਦੇ ਲੈ ਗਏ ਸੀ, ਉਹਨਾਂ ਨੇ ਵਾਪਸ ਨਹੀਂ ਕੀਤੀ। ਪਹਿਲਾਂ ਪੰਚਾਇਤੀ ਤੌਰ ਤੇ ਕੋਸ਼ਿਸ਼ ਕਰਦੇ ਰਹੇ, ਬਟ ਉਹਨਾਂ ਨੇ ਵਾਪਸ ਨਹੀਂ ਕੀਤੀ। ਇਸੇ ਗੱਲ ਤੋਂ ਇਹਨਾਂ ਦੀ ਰੰਜਿਸ਼ ਵੱਧਦੀ ਗਈ ਤੇ ਲੜਾਈ ਝਗੜਾ ਹੋਇਆ।
ਕਿੰਨੇ ਦੇ ਸਰ ਮਾਮਲਾ ਦਰਜ ਹੋਇਆ?
11, 12 ਬਾਈ ਨੇਮ ਨੇ, ਕੁਛ ਅਣਪਛਾਤੇ ਨੇ। ਬਾਕੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਅਸੀਂ ਇਨਵੈਸਟੀਗੇਸ਼ਨ 'ਚ ਦੇਖ ਰਹੇ ਹਾਂ, ਜਿਹਦਾ ਵੀ ਕੋਈ ਕਸੂਰ ਹੋਊਗਾ ਕਿਸੇ ਨੂੰ ਬਖਸ਼ਿਆ ਨਹੀਂ ਜਾਊ।
ਅਰੈਸਟ ਕੀਤੇ ਜਾਣਗੇ?
ਹਾਂ, ਉਹ ਸਾਡੀ ਰੇਡ ਵੱਖ-ਵੱਖ ਤਰ੍ਹਾਂ ਦੇ ਅਸੀਂ ਆਪਦੇ ਸੋਰਸ ਲਾ ਕੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜੀ ਬਣਦੀ ਸਜ਼ਾਵਾਂ ਅਸੀਂ ਇਹਨਾਂ ਨੂੰ ਜ਼ਰੂਰ ਦਵਾਵਾਂਗੇ। ਗੁੰਡਾਗਰਦੀ ਨਹੀਂ ਚੱਲਣ ਦੇਵਾਂਗੇ।